ਅੱਜ ਜੀ ਇਹ ਆਪਣੇ ਨਾਲ ਹਰਪ੍ਰੀਤ ਆ, ਤੁਸੀਂ ਪਹਿਚਾਣਦੇ ਹੀ ਹੋਵੋਗੇ। ਕੁਝ ਸਮੇਂ ਪਹਿਲਾਂ ਮੇਰੇ ਵੱਲੋਂ ਇਹਦੀ ਵੀਡੀਓ ਪਾਈ ਗਈ ਸੀ ਕਿ ਇਹਦੀ ਗੱਡੀ ਥੱਲੇ ਆ ਕੇ ਇੱਕ ਗਊ ਦੇ ਵੱਛੜੇ ਦੀ ਹੱਤਿਆ ਹੋ ਗਈ ਸੀ, ਜਾਂ ਕਹਿ ਲਈਏ ਐਕਸੀਡੈਂਟ ਹੋ ਗਿਆ ਸੀਗਾ, ਜਿਹਦੀ ਆਪਾਂ ਮੈਂ ਤੇ ਡਾਕਟਰ ਰੋਹਨ ਮਹਿਰਾ ਨੇ ਪੁਲਿਸ ਕੰਪਲੇਂਟ ਵੀ ਕੀਤੀ ਸੀਗੀ, ਕਾਰਵਾਈ ਦੀ ਮੰਗ ਵੀ ਕੀਤੀ ਸੀ। ਬਟ ਬਾਅਦ ਚ ਹੁਣ ਸਾਨੂੰ ਇਹਦੇ ਘਰ ਦੇ ਮਾਲੀ ਹਾਲਾਤਾਂ ਦਾ ਪਤਾ ਲੱਗਾ। ਇਹਦੇ ਜਿਹੜੇ ਮਦਰ ਨੇ ਪਿਛਲੇ ਲੰਬੇ ਸਮੇਂ ਤੋਂ ਪੈਰਾਲਾਈਜ਼ ਨੇ ਉਹਨਾਂ ਨੂੰ, ਤੇ ਇਹਦੇ ਘਰ ਕੁਝ ਮਹੀਨੇ ਪਹਿਲਾਂ ਇੱਕ ਛੋਟਾ ਬੱਚੇ ਨੇ ਜਨਮ ਲਿੱਤਾ ਵਾ। ਕਿ ਦੇਖੋ, ਇਹਨੂੰ ਸਜ਼ਾ ਦੇਣਾ ਮਤਲਬ ਇਹਦੇ ਪੂਰੇ ਪਰਿਵਾਰ ਨੂੰ ਸਜ਼ਾ ਦੇਣਾ ਇੱਕ ਬਰਾਬਰ ਹੋ ਜਾਂਦਾ, ਤੇ ਜੋ ਕਿ ਇਨਸਾਨੀਅਤ ਨੂੰ ਸ਼ਰਮਸਾਰ ਕਰਦਾ ਸੀਗਾ। ਤੇ ਅਸੀਂ ਅੱਜ ਇੱਥੇ ਹਿੰਦੂ ਸੰਗਠਨ ਨੇ ਸਾਰਿਆਂ ਨੇ ਮਿਲ ਕੇ ਇੱਕ ਫੈਸਲਾ ਲਿੱਤਾ ਕਿ ਇਹਨੂੰ ਮੰਦਰ ਬੁਲਾਇਆ ਵਾ ਹਰਪ੍ਰੀਤ ਨੂੰ, ਇਹਨੇ ਇੱਥੇ ਮਾਫੀ ਮੰਗੀ ਆ ਤੇ ਇਹਦੇ ਕੋਲ ਇੱਕ ਵਚਨ ਲਿੱਤਾ ਵਾ। ਆਪਾਂ ਇਹਨੂੰ ਸਜ਼ਾ ਨਹੀਂ ਕਵਾਂਗੇ, ਕਿਉਂਕਿ ਸਜ਼ਾ ਹੁੰਦੀ ਆ ਕਿ ਕਿਸੇ ਦੇ ਥੋਪ ਦੇਣੀ ਗੱਲ। ਇਹਦੇ ਕੋਲ ਇੱਕ ਵਚਨ ਲਿੱਤਾ ਕਿ ਗਾਂਹ ਤੋਂ ਇਹ ਵੀ ਜਿੱਥੇ ਵੀ ਕੋਈ ਗਊ ਅਵਾਰਾ ਵੇਖੇਗੀ, ਜੇ ਉਹਦੀ ਇਹ ਮਦਦ ਕਰ ਸਕਦਾ ਹੋਏਗਾ ਤੇ ਆਪਣੇ ਵੱਲੋਂ ਉਹਦੀ ਮਦਦ ਕਰੇਗਾ। ਇਨਸਾਨੀਅਤ ਨੂੰ ਜਿੰਦਾ ਰੱਖਣਾ ਜ਼ਰੂਰੀ ਹੈ। ਜੇ ਆਪਾਂ ਇਹਨੂੰ ਸਜ਼ਾ ਦੇ ਦਿੰਦੇ ਨਾ ਅੱਜ, ਤੇ ਕਿਤੇ ਨਾ ਕਿਤੇ ਸਾਡਾ ਆਪਣੇ ਜ਼ਮੀਨ ਤੋਂ ਹੀ ਜਵਾਬ ਦੇਣ ਜੋਗੇ ਨਹੀਂ ਰਹਿਣਾ ਸੀਗਾ, ਕਿਉਂਕਿ ਉਹ ਸਜ਼ਾ ਇਕੱਲੇ ਇਹਦੀ ਨਹੀਂ ਹੋਣੀ ਸੀ, ਇਹਦੇ ਦੋ ਮਹੀਨੇ ਦੇ ਬੱਚੇ ਦੀ ਵੀ ਹੋਣੀ ਸੀ, ਇਹਦੀ ਉਹ ਮਾਂ ਦੀ ਵੀ ਹੋਣੀ ਸੀ ਜਿਹੜੀ ਪੈਰਾਲਾਈਜ਼ ਆ। ਧੰਨਵਾਦ ਜੀ।